ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸਭ ਠੀਕ ਠਾਕ ਹੋ ਜੀ? ਉਮੀਦ ਕਰਦੇ ਹਾਂ ਸਭ ਵਧੀਆ ਹੋਣਗੇ ਆਪਣੇ ਭਰਾ ਜੋ ਆਪਣੇ ਨਾਲ ਜੁੜੇ ਆ। ਆਹ ਵੀਰ ਜੀ, ਆਪਣੇ ਕੋਲੇ ਜਿਹੜਾ ਪਿਆਜ਼ ਆ, ਇਹ ਪਿੰਕ ਪਿਆਜ ਆ। ਇਹ ਰਤੀਏ ਫਾਰਮ ਵਾਲਿਆਂ ਤੋਂ ਆਪਾਂ ਸੀਡ ਲਿਆ, ਹੈਪੀ ਸਿੱਧੂ ਤੋਂ, ਤੇ ਬਹੁਤ ਵਧੀਆ ਜਰਮੀਨੇਸ਼ਨ ਹੋਇਆ ਆ। ਦੇਖੋ, ਤਕਰੀਬਨ ਇਹ ਆਪਾਂ 20 ਦਸੰਬਰ ਤੋਂ ਬਾਅਦ ਪੱਕਾ ਪਕਾਵਾਂ ਪਿਆਜ਼ ਆ ਜਿਹੜਾ ਉਹ ਸ਼ੁਰੂ ਕਰਾ ਦੇਣਾ, ਤੇ ਬਹੁਤ ਸੋਹਣਾ ਜਰਮੀਨੇਸ਼ਨ ਆ, ਵਧੀਆ ਹੋਇਆ ਵਾ, ਦੇਖੋ ਤੁਸੀਂ। ਤੇ ਇੱਧਰ ਸਾਰਾ ਆਪਣੇ ਇਹੀ ਬੀਜਿਆ ਹੋਇਆ ਪਿੰਕ ਪਿਆਜ, ਤੇ L28 ਆਪਣਾ ਉੱਧਰ ਰਹਿ ਗਿਆ। ਧੁੰਦ ਬਹੁਤ ਅੱਜ। ਤੇ ਆਹ ਆਪਣਾ ਹਾਈਬ੍ਰਿਡ ਪਿਆਜ਼ ਆ, ਇਹ ਤਿਆਰ ਆ, ਇਹਦੀ ਪਟਾਈ ਆਪਾਂ ਬੁੱਧਵਾਰ ਤੋਂ ਸ਼ੁਰੂ ਕਰ ਦੇਣੀ ਆ। ਉਦੋਂ ਪਰੇ ਨੂੰ ਜੋ ਜਿੰਨੀ ਕੁ ਵਾਟ ਦਿਸ ਰਿਹਾ, ਧੁੰਦ ਜ਼ਿਆਦਾ ਕਰਕੇ ਆ, ਪਰੇ ਵੀ ਇਹ ਪਿੰਕ ਪਿਆਜ਼ ਹੀ ਆ ਤੇ ਉਦੋਂ ਪਰੇ L28 ਆਪਣਾ। ਤੇ ਜਿਨ੍ਹਾਂ ਵੀਰਾਂ ਨੇ ਪਕਾਵਾਂ ਲਾਉਣਾ ਹੋਵੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਜਿਹਨਾਂ ਨੂੰ ਹਾਈਬ੍ਰਿਡ ਚਾਹੀਦਾ ਉਹ ਜਾਂ ਮਿਰਚਾਂ ਦੀ ਸਾਈਡ 'ਤੇ ਲਾਉਣਾ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਧੰਨਵਾਦ ਜੀ।